ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਉਹਨਾਂ ਪੁਰਸ਼ਾਂ ਲਈ ਗੱਲ ਕਰਾਂਗਾ ਜਿਹੜੇ ਕਿ ਆਪਣੀ ਮਰਦਾਨਾ ਤਾਕਤ ਖੋ ਚੁੱਕੇ ਆ ਅਤੇ ਉਹਨਾਂ ਨੂੰ ਮਰਦਾਨਾ ਕਮਜ਼ੋਰੀ ਕਰਕੇ ਉਹਨਾਂ ਦੇ ਅੰਦਰ ਲਿੰਗ ਦੇ ਵਿੱਚ ਢਿੱਲਾਪਣ ਪੈਦਾ ਚੁੱਕਾ ਅਤੇ ਟਾਈਮਿੰਗ ਵਿੱਚ ਕਮੀ ਆ। ਦੋਸਤੋ, ਅੱਜ ਦਾ ਜਿਹੜਾ ਮੇਰਾ ਨੁਸਖਾ ਵਾ, ਉਹ ਤੁਹਾਡੀ ਸਾਰੀ ਨਾਮਰਦੀ ਦੂਰ ਕਰੇਗਾ। ਅਤੇ ਇੱਕ ਹੋਰ ਗੱਲ, ਔਰਤ ਲਈ ਵੀ ਇਹ ਨੁਸਖਾ ਬਹੁਤ ਲਾਭਦਾਇਕ ਆ, ਕਿਉਂਕਿ ਇਹ ਨੁਸਖੇ ਦੇ ਨਾਲ ਦੋਵੇਂ ਹੀ, ਔਰਤ ਅਤੇ ਮਰਦ ਦੋਵੇਂ ਹੀ ਖੁਸ਼ ਰਹਿਣਗੇ। ਅੱਜ ਦਾ ਨੁਸਖਾ ਜਿਹੜਾ ਮੇਰਾ ਤੁਸੀਂ ਸੁਣੋਗੇ, ਤੁਸੀਂ ਨਿਹਾਲੋ ਨਿਹਾਲ ਹੋ ਜਾਓਗੇ ਕਿ ਵਾਕਈ ਹੀ ਇਹ ਨੁਸਖਾ ਵਰਤ ਕੇ ਅਸੀਂ ਬਾਗੋ ਬਾਗ ਹੋ ਗਏ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਸਾਡੀ ਕਲੀਨਿਕ ਆ ਦਬੁਰਜੀ ਬਾਈਪਾਸ, ਜਲੰਧਰ GT road, near golden gate, Amritsar. ਕਿਸੇ ਵੀਰ ਨੇ ਮਿਲਣਾ ਹੋਵੇ, ਹਰ ਐਤਵਾਰ ਦੇ ਐਤਵਾਰ 10 ਤੋਂ 5 ਉੱਥੇ ਆ ਕੇ ਸਾਨੂੰ ਮਿਲ ਕੇ ਦਵਾਈ ਲਿਜਾ ਸਕਦਾ। ਹਰ ਤਰ੍ਹਾਂ ਦੀ ਦਵਾਈ ਉੱਥੇ ਮਿਲੇਗੀ ਤੁਹਾਨੂੰ। ਕਿਸੇ ਵੀ ਰੋਗ ਦੀ, ਕੋਈ ਰੋਗ ਤੁਹਾਨੂੰ ਹੈਗਾ, ਉਹਦੀ ਹਰ ਤਰ੍ਹਾਂ ਦੀ ਦਵਾਈ ਸਾਡੇ ਕੋਲ ਤਿਆਰ ਹੁੰਦੀ ਆ। ਤੁਸੀਂ ਕਿਸੇ ਵੇਲੇ ਆ ਕੇ 10 ਤੋਂ 5 ਸਾਡੇ ਤੋਂ ਉਹ ਦਵਾਈ ਲਿਜਾ ਸਕਦੇ ਹੋ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਮਿਰਚ ਭੂਰੀ, ਅਸਲੀ ਕੇਸਰ, ਸ਼ੁੱਧ ਕੁਚਲਾ, ਇਹ ਤਿੰਨੇ ਚੀਜ਼ਾਂ ਲੈਣੀਆਂ 5-5 ਗ੍ਰਾਮ। ਕਿੱਕਰ ਗੂੰਦ ਇਹ ਲੈਣੀ ਆ 10 ਗ੍ਰਾਮ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪੀਹ ਕੇ ਤੁਸੀਂ ਚਨੇ ਮੋਠ ਬਰਾਬਰ, ਜਿਹਨੂੰ ਆਪਾਂ ਬਿਲਕੁਲ ਛੋਟਾ ਜਿਹਾ ਕਹਿ ਦਿੰਦੇ ਆ, ਵੀ ਇਹਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਕੇ ਤੁਸੀਂ ਸਵੇਰੇ ਇੱਕ ਮਰਦ ਖਾਵੇ, ਸ਼ਾਮ ਨੂੰ ਖਾਵੇ, ਕੋਸੇ ਦੁੱਧ ਦੇ ਨਾਲ ਤੁਹਾਡੀ ਸਾਰੀ ਨਾਮਰਦੀ ਦੂਰ ਹੋਏਗੀ। ਤੇ ਖਾਸ ਕਰਕੇ ਮੈਂ ਉਹਨਾਂ ਭੈਣਾਂ ਲਈ, ਉਹਨਾਂ ਬੀਬੀਆਂ ਲਈ ਇਹ ਗੱਲ ਕਹਿਣੀ ਚਾਹਾਂਗਾ ਜਿਹੜੀਆਂ ਔਰਤਾਂ ਨੂੰ ਫੀਲਿੰਗ ਨਹੀਂ ਆਉਂਦੀ, ਕਿਉਂਕਿ ਜਦ ਤੱਕ ਔਰਤ ਨੂੰ ਫੀਲਿੰਗ ਨਹੀਂ ਆਏਗੀ ਤਾਂ ਔਰਤ ਜਿੰਨਾ ਚਿਰ ਤੱਕ ਖਲਾਸ ਨਹੀਂ ਹੁੰਦੀ, ਓਨਾ ਚਿਰ ਤੱਕ ਸਾਨੂੰ ਬੱਚਾ ਪੈਦਾ ਕਰਨ ਦੇ ਵਿੱਚ ਮੁਸ਼ਕਲ ਪੈਦਾ ਹੁੰਦੀ ਹੈ। ਇਸ ਲਈ ਅੱਜ ਜਿਹੜਾ ਜਿਹੜਾ ਨੁਸਖਾ ਦੱਸਿਆ ਤੁਹਾਨੂੰ, ਇਹ ਮਰਦ ਨੇ ਸਵੇਰੇ ਸ਼ਾਮ ਖਾਣੀ ਤੇ ਔਰਤ ਨੇ ਮੁਨੱਕੇ ਦੇ ਵਿੱਚ ਇਸ ਗੋਲੀ ਨੂੰ ਲੈ ਕੇ ਇੱਕ ਸਵੇਰੇ, ਇੱਕ ਸ਼ਾਮ ਨੂੰ, ਤੇ ਤੁਹਾਡਾ ਜੀਵਨ ਹਰਿਆ ਭਰਿਆ ਅਤੇ ਨਿਹਾਲੋ ਨਿਹਾਲ ਹੋ ਜਾਓਗੇ। ਦੋਸਤੋ, ਮੈਂ ਸਿਰਫ ਗੱਲਾਂ ਨਹੀਂ ਕਰਦਾ, ਤੁਸੀਂ ਜੇ ਕੋਈ ਇਨਸਾਨ ਠੱਗਿਆ ਗਿਆ ਵਾ, ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਕਈ ਥਾਵਾਂ ਤੋਂ ਦਵਾਈ ਖਾ ਚੁੱਕੇ ਆ, ਸਾਨੂੰ ਕੋਈ ਫਰਕ ਨਹੀਂ ਪਿਆ, ਅਸੀਂ ਇੰਨੇ ਦੀ ਦਵਾਈ ਖਾਧੀ, ਅਸੀਂ ਓਨੇ ਦੀ ਦਵਾਈ ਖਾਧੀ, ਸਾਨੂੰ ਰੱਤੀ ਭਰ ਫਰਕ ਨਹੀਂ ਪਿਆ। ਦੋਸਤੋ, ਇੱਕ ਵਾਰ ਸਾਡੇ ਕੋਲ ਆ ਕੇ ਦੇਖੋ, ਤੁਹਾਨੂੰ ਇੰਨਾ ਖੁਸ਼ ਕਰਾਂਗੇ, ਨਿਰਾਸ਼ ਨਹੀਂ ਹੋਣ ਦਿਆਂਗੇ, ਤੁਹਾਡੀ ਸਾਰੀ ਨਾਮਰਦੀ ਦੂਰ ਕਰਾਂਗੇ ਤੇ ਔਰਤ ਵੀ ਖੁਸ਼ ਰਹੇਗੀ ਤੇ ਤੁਸੀਂ ਵੀ ਖੁਸ਼ ਰਹੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇਹੀ ਗੱਲਾਂ ਸਾਂਝੀਆਂ ਕਰਾਂਗਾ। ਅਗਲੀ ਵੀਡੀਓ ਵਿੱਚ ਫਿਰ ਤੁਹਾਡੇ ਲਈ ਕੋਈ ਹੋਰ ਨੁਸਖਾ ਲੈ ਕੇ ਆਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।